ਤੇ Virbac company India ਦੀ ਨੰਬਰ ਇੱਕ ਕੰਪਨੀ ਹੈ ਪਸ਼ੂਆਂ ਦੀ ਦਵਾਈ ਬਣਾਉਣ ਦੇ ਵਿੱਚ, ਇੰਡੀਆ ਦੀ ਵੀ ਪਲੱਸ ਵਰਲਡ ਦੀ ਵੀ। ਪਹਿਲਾਂ ਤੁਹਾਡਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਕਿ ਉਸ ਦਾ ਕੀਮਤੀ ਸਮਾਂ ਜੀਰੀ ਵਾਲਾ ਜਿਹੜਾ ਆਪਾਂ ਟਾਈਮ ਕਰ ਦਈਏ ਕੱਢ ਕੇ ਆਏ ਹੋ, ਤਾਂ ਉਹਦੇ ਲਈ ਵੀਰੋ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੰਨੀ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ। ਤੇ ਡਾਕਟਰ ਸਾਹਿਬ ਦਾ ਸਪੈਸ਼ਲ ਧੰਨਵਾਦ ਕਰਦਾ ਜਿਨ੍ਹਾਂ ਨੇ ਸਪੈਸ਼ਲ ਤੁਹਾਨੂੰ ਅਵੇਅਰ ਕਰਨ ਵਾਸਤੇ ਕੈਂਪ ਰੱਖਿਆ ਤੇ ਤੁਸੀਂ ਹਸਪੀਟਲ ਨਾਲ ਜੁੜੇ ਹੋਏ ਹੋ, ਇਹਦਾ ਵੀ ਦਿਲੋਂ ਧੰਨਵਾਦ ਹੈ ਕਿ ਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਅਸੀਂ ਚਾਹੁੰਦੇ ਕਿ ਜੋ ਵੀ Medicine ਯੂਜ਼ ਕਰਨੀ ਹੈ ਅਸੀਂ ਡਾਕਟਰ ਦੀ ਸਲਾਹ ਨਾਲ ਯੂਜ਼ ਕਰੋ। ਕਈ ਵਾਰ ਆਪਾਂ ਫੇਸਬੁੱਕ, ਇੰਸਟਾਗ੍ਰਾਮ ਤੋਂ ਦੇਖ ਕੇ ਚੀਜ਼ ਲੈ ਆਉਂਦੇ ਹਾਂ ਤਾਂ ਪ੍ਰੋਪਰ ਉਹ 'ਚ ਜਾਣਕਾਰੀ ਹਾਸਲ ਨਹੀਂ ਹੁੰਦੀ। ਉਹ ਸਿਰਫ ਇੱਕ ਚੀਜ਼ ਵੇਚਣ ਦਾ ਅੱਜ ਦੇ ਟਾਈਮ 'ਚ ਫੰਡਾ ਆ ਚੁੱਕਿਆ, ਹੋਰ ਕੁਝ ਨਹੀਂ ਹੈਗਾ ਜੀ। ਤੁਸੀਂ ਕਿਸੇ ਵੀ ਐਮ ਐਨ ਸੀ ਗਰੁੱਪ ਦੇਖੋ, ਕਦੇ ਵੀ ਫੇਸਬੁੱਕ, ਇੰਸਟਾਗ੍ਰਾਮ ਤੇ ਨਹੀਂ ਹੋਗਾ। ਅਪਰੋਚ ਫੋਰ ਡਾਕਟਰ ਜੀ। ਕਿਉਂ? ਕਿਉਂਕਿ ਡਾਕਟਰ ਨੂੰ ਪਤਾ ਅਸੀਂ ਐਨੀਮਲ ਨੂੰ ਕੀ ਚੀਜ਼ ਲਿਖਣੀ ਹੈ, ਕੀ ਨਹੀਂ ਲਿਖਣੀ। ਨਹੀਂ ਤਾਂ ਮੋਸਟਲੀ ਇੰਸਟਾਗ੍ਰਾਮ ਤੇ ਜੋ ਚੱਲ ਰਿਹਾ, ਅੱਜ ਚੱਲੀ ਆਪਾਂ ਲੈਤੀ ਪਰਚੇਜ ਕਰ ਲਈ। ਸੱਚਾਈ ਹੈ, ਨੱਬੇ ਪਰਸੈਂਟ ਇਹੀ ਹੋਣ ਲੱਗ ਗਿਆ ਜੀ। ਹੁਣ ਪਿੱਛੇ ਐਗਜ਼ਾਮਪਲ, ਪਿੱਛੇ ਅਸੀਂ ਖਬਰ ਦੇਖੀ ਬਿਹਾਰ ਸਾਈਡ ਦੀ, ਕਈ ਬੰਦਿਆਂ ਰਲ ਕੇ ਨਾ ਪਿੱਤੇ ਦਾ ਆਪਰੇਸ਼ਨ ਕਰਤਾ YouTube ਤੋਂ ਦੇਖ ਕੇ ਜੀ, ਬੰਦਾ ਹੋ ਗਿਆ ਸੀਰੀਅਸ, ਹਸਪੀਟਲ ਲੈ ਗਏ। ਇਹ ਖਬਰ ਲੱਗੀ ਸੀ ਵੱਡੇ ਅਖਬਾਰ 'ਚ। ਕਹਿਣ ਦਾ ਮਤਲਬ YouTube ਸਿਰਫ ਪਹਿਲਾਂ ਜਾਣਕਾਰੀ ਰੱਖੋ, ਪ੍ਰੋਡਕਟ ਨਾ ਉਹ ਕਰੋ ਜੀ, ਕਿਉਂਕਿ ਉਹ 'ਚ ਪ੍ਰੋਪਰ ਆਪਣੇ ਐਨੀਮਲ ਦਾ ਡਾਇਗਨੋਜ਼ ਨਹੀਂ ਹੋ ਪਾਉਂਦਾ। ਹਰ ਇੱਕ ਪਸ਼ੂ ਦਾ, ਹਰ ਇੱਕ ਬੰਦੇ ਦਾ ਡਾਇਗਨੋਜ਼ ਅਲੱਗ-ਅਲੱਗ ਹੁੰਦਾ ਜੀ। ਅੱਜ ਆਪਾਂ ਇਕੱਠੇ ਹੋਏ ਹਾਂ ਕਿਉਂਕਿ ਇਸ ਟਾਈਮ ਕਾਵਿੰਗ ਪੀਰੀਅਡ ਹੈ, ਡੰਗਰ ਸਾਰੇ ਡਰਾਈ ਨੇ ਔਰ ਸੂਣ ਦੇ ਨੇੜੇ ਨੇ। ਸਹੀ ਹੈ, ਗਲਤ ਹੈ ਬਾਈ? ਚਾਰ ਥਰਾਂ ਨੇ ਪਾਲੇ ਜੀ, ਪੈ ਗਏ ਨਾ ਜੀ? ਹਾਂਜੀ। ਕਿਉਂਕਿ ਇਸ ਟਾਈਮ ਕੀ ਹੈ, ਜਿੰਨਾ ਵੀ ਪਸ਼ੂ ਹੈ ਸਾਰਾ ਸੂਣ 'ਚ, ਕਿਸੇ ਦਾ ਇੱਕ ਮਹੀਨਾ ਰਹਿ ਗਿਆ ਸੂਣ 'ਚ, ਕਿਸੇ ਦੇ ਵੀਹ ਦਿਨ, ਕਿਸੇ ਦੇ ਪੱਚੀ ਦਿਨ, ਕਿਸੇ ਦੇ ਤੀਹ ਦਿਨ ਜੀ, ਜਾਂ ਕਿਸੇ ਦੇ ਐਨੀਮਲ ਇਸ ਟਾਈਮ ਸੂ ਚੁੱਕੇ ਨੇ ਜੀ। ਕਿਉਂਕਿ ਜਦੋਂ ਡੰਗਰ ਡਰਾਈ ਪੀਰੀਅਡ ਚੱਲਦਾ ਤਾਂ ਉਸ ਟਾਈਮ ਆਪਾਂ ਕੀ ਹੈ, ਟ੍ਰਾਂਜੈਕਸ਼ਨ ਫੀਡ ਸ਼ੁਰੂ ਕਰ ਦਿੰਦੇ ਆ ਜੀ। ਇਹੀ ਸ਼ੁਰੂ ਕਰਦੇ ਆ ਬਾਈ, ਕਿਉਂ ਰੇ ਟ੍ਰਾਂਜੈਕਸ਼ਨ ਟ੍ਰਾਂਜੈਕਸ਼ਨ ਫੀਡ 'ਚ ਕੀ ਹੁੰਦਾ, ਐਨਰਜੀ ਹੁੰਦੀ ਹੈ, ਤਾਕਤ ਹੁੰਦੀ ਹੈ, ਜੋ ਸੂਣ ਦੇ ਦੌਰਾਨ ਜੋ ਪਸ਼ੂ ਦੀ ਫੀਡ ਦੀ ਕਪੈਸਿਟੀ ਹੁੰਦੀ ਘੱਟ ਜਾਂਦੀ ਹੈ। ਤਿੰਨ ਕਿਲੋ ਢਾਈ ਕਿਲੋ ਤੋਂ ਵੱਧ ਖਾਂਦਾ ਨਹੀਂ ਉਹ। ਸੂਣ ਦੇ ਦੌਰਾਨ ਹਰਾ ਨਹੀਂ ਦੇਣਾ ਹੁੰਦਾ ਪਸ਼ੂ ਨੂੰ ਜੀ। ਜਦੋਂ ਆਪਾਂ ਹਰਾ ਦਿੰਦੇ ਹਾਂ ਤਾਂ ਜਿਹੜੀ ਕੈਟਾਇਨ ਹੁੰਦੇ ਨੇ ਉਹਦੀ ਡੀਕਲਾਈਨ ਵੈਲਿਊ ਹੁੰਦੀ ਉੱਪਰ ਹੋ ਜਾਂਦੀ ਹੈ, ਸਾਰਾ ਬੈਲੈਂਸ ਖਰਾਬ ਹੋ ਜਾਂਦਾ। ਜਦੋਂ ਡੰਗਰ ਸੂ ਕੇ ਹਟਦਾ ਉਸ ਤੋਂ ਬਾਅਦ ਉਹ ਸੂਣ ਤੋਂ ਅਗਲੇ ਮਹੀਨੇ ਜੀ, ਕਿਉਂਕਿ ਸੂਣ ਤੋਂ ਬਾਅਦ ਡੰਗਰ ਦਾ ਜਿਹੜਾ ਯੂਟਰਸ ਦਾ ਸਾਈਜ਼ ਆ ਉਹ ਸੂਣ ਤੋਂ ਪਹਿਲਾਂ ਦਸ ਗੁਣਾ ਬੜਾ ਹੁੰਦਾ, ਇੰਨਾ ਕੁ ਸਾਈਜ਼ ਹੁੰਦਾ। ਜੋ ਡੰਗਰ ਗੱਭਣ ਹੁੰਦਾ ਦਸ ਗੁਣਾ ਬੜਾ ਹੋ ਜਾਂਦਾ ਸਾਈਜ਼। ਜਦੋਂ ਸਾਈਜ਼ ਯੂਟਰਸ ਦਾ ਬੜਾ ਹੁੰਦਾ, ਜੋ ਡੰਗਰ ਸੂੰਦਾ, ਸੂੰਦੇ ਸਾਰ ਹੀ ਇੰਨਾ ਬੜਾ ਸਾਈਜ਼ ਇੱਕੋਦਮ ਆਪਦੇ ਸਾਈਜ਼ 'ਚ ਨਹੀਂ ਆ ਪਾਉਂਦਾ। ਉਹਨੂੰ ਪੰਤਾਲੀ ਦਿਨ ਲੱਗਦੇ ਨੇ ਪਸ਼ੂ ਨੂੰ, ਜੋ ਬੱਚੇਦਾਨੀ ਨੂੰ ਆਪਦੇ ਸਾਈਜ਼ 'ਚ ਆਉਣ ਦੇ ਲਈ, ਔਰ ਦੋ ਪੰਤਾਲੀ ਦਿਨ ਸਰੀਰ ਨੂੰ, ਯੂਟਰਸ ਨੂੰ ਹੈਲਥੀ ਹੋਣ ਲਈ ਚਾਹੀਦੇ ਨੇ। ਕਹਿਣ ਦਾ ਮਤਲਬ ਸੂਣ ਤੋਂ ਬਾਅਦ ਪਸ਼ੂ ਨੂੰ ਦੋ ਮਹੀਨੇ ਦੀ ਰੈਸਟ ਜ਼ਰੂਰੀ ਹੈ। ਦੋ ਮਹੀਨੇ ਬਾਅਦ ਹੁਣ ਡੰਗਰ ਹੀਟ 'ਚ ਆਉਂਦਾ, ਤੁਸੀਂ ਟੀਕਾ ਭਰਾ ਰਹੇ ਕਿਉਂ? ਕਿਉਂਕਿ ਉਸ ਟਾਈਮ ਬੱਚੇਦਾਨੀ ਨੂੰ ਤਾਕਤ ਮਿਲ ਚੁੱਕੀ ਹੋਊਗੀ। ਤਾਕਤ ਵਾਸਤੇ ਆਪਾਂ ਨੇ ਕੁਛ ਨਾ ਕੁਛ ਨਿਊਟ੍ਰੀਸ਼ਨ ਪਾਣੇ ਜ਼ਰੂਰੀ ਹੁੰਦੇ ਨੇ ਪਸ਼ੂ ਵਾਸਤੇ ਔਰ ਲੰਬਾ ਸਮਾਂ ਦੁੱਧ ਲੈਣ ਦੇ ਲਈ ਪਸ਼ੂ ਤੋਂ ਜੀ। ਕਈ ਵਾਰ ਆਪਾਂ ਜੇ ਮੱਝ ਰੱਖੀ ਆ, ਮੱਝ ਜਿਹਨੂੰ ਆਪਾਂ ਸੂੰਦੇ ਸਾਰ ਦਸਵੇਂ ਦਿਨ ਲੇਟੀ ਸ਼ੁਰੂ ਕਰਦੇ ਹਾਂ, ਕਾੜਾ ਦੇਣਾ ਪਰ ਲੇਟੀ ਦਸਵੇਂ ਦਿਨ ਸ਼ੁਰੂ ਹੁੰਦੀ ਹੈ। ਦਸਵੇਂ ਦਿਨ ਕਰ ਰਹੇ ਸ਼ੁਰੂ ਵੀਰੇ ਕਿ ਪਹਿਲਾਂ ਹਫਤੇ ਦਸ ਦਿਨ ਸ਼ੁਰੂ ਕਰਦੇ ਹਾਂ ਆਪਾਂ, ਹਫਤੇ ਬਾਅਦ ਵੀ ਸ਼ੁਰੂ ਕਈ ਤਾਂ ਵੀਰੇ ਤੁਰੰਤ ਬਾਅਦ ਸ਼ੁਰੂ ਕਰ ਲਿਆ, ਪਰ ਨਹੀਂ, ਜਿਹੜੀ ਲੇਟੀ ਸ਼ੁਰੂ ਹੋਏਗੀ ਉਹ ਦਸ ਦਿਨਾਂ ਬਾਅਦ ਜਾਂ ਹਫਤੇ ਬਾਅਦ ਹੀ ਸ਼ੁਰੂ ਹੋਏਗੀ ਪਸ਼ੂ ਨੂੰ ਜੀ।
हाँ जी हाँ, ਨਾ ਹਫ਼ਤੇ ਕੇ ਬਾਅਦ ਕਰ ਦੇਣੇ ਜੀ। ਹਾਂ ਜੀ ਹਾਂ।
ਉਸ ਤੋਂ ਪਹਿਲਾਂ ਕਹੋਗੇ ਕੋਈ ਜੇਰ ਵੀ ਨਿਕਲੀ, ਬਲੱਡ ਵੀ ਨਿਕਲੀ, ਬੋਲੀ ਵੀ ਕੱਢਦੇ ਹਾਂ ਆਪਾਂ, ਐਨਰਜੀ ਲੈਵਲ ਜਿਹੜਾ ਅਪ ਹੁੰਦਾ ਇੱਕਦਮ ਥੱਲੇ ਆ ਗਿਰਦਾ ਐਨਰਜੀ ਲੈਵਲ ਜੀ, ਜੋ ਡੰਗਰ ਸੂੰਦਾ। ਕਿਉਂ? ਕਿਉਂਕਿ ਜੇਰ, ਬੋਲੀ ਤੇ ਕੈਲਸ਼ੀਅਮ ਤਿੰਨੇ ਚੀਜ਼ ਥੱਲੇ ਆ ਗਿਰਦੀਆਂ। ਫਿਰ ਆਪਾਂ ਨੂੰ ਕਿਹੜਾ ਬੋਤਲ ਲਵਾਉਣੀ ਪੈਂਦੀ ਹੈ ਪੁੱਛਦੇ ਕਿ ਬੋਤਲ ਲਾ ਦੇ, ਹੁੰਦੀ ਨਾ ਮੱਝ ਜਾਂ ਗਾਂ ਦੇ ਵਿੱਚ ਜੀ, ਸੂੰਦੇ ਸਾਰ ਖੜੀ ਨਹੀਂ ਹੋ ਪਾਉਂਦੀ, ਬੋਤਲ ਲਵਾਉਣੀ ਪੈ ਜਾਂਦੀ ਹੈ। ਤਾਂ ਇਹ ਸਮੱਸਿਆ ਪਸ਼ੂ ਦੇ ਅੰਦਰ ਸੂਣ ਦੇ ਦੌਰਾਨ ਆਉਣ ਨੂੰ ਦੇਖਣ ਨੂੰ ਮਿਲਦੀਆਂ ਨੇ। ਜਦੋਂ ਵੀ ਤੁਹਾਡਾ ਕੋਈ ਡੰਗਰ ਸੂ ਕੇ ਹਟਦਾ ਤਾਂ ਸੂੰਦੇ ਸਾਰ ਪਹਿਲਾਂ ਤਾਂ ਇੱਕ ਐਨਰਜੀ ਵਾਸਤੇ, ਤਾਕਤ ਵਾਸਤੇ ਚੀਜ਼ ਦੇਣੀ ਜ਼ਰੂਰੀ ਹੁੰਦੀ ਹੈ ਪਸ਼ੂ ਨੂੰ ਜੀ। ਤਾਂ ਉਹਦੀ ਵੀ ਗੱਲ ਕਰਾਂਗੇ ਤੇ ਪਸ਼ੂ ਇੱਕ ਲੰਬਾ ਸਮਾਂ ਦੁੱਧ ਦੇਵੇ, ਕਿਉਂਕਿ ਜਦੋਂ ਮੱਝ ਸੂੰਦੀ ਹੈ, ਸੂਣ ਤੋਂ ਬਾਅਦ ਪੱਚੀਵੇਂ, ਛੱਬੀਵੇਂ, ਸਤਾਈ ਦਿਨ ਦੁੱਧ ਦੇ ਪੀਕ ਤੇ ਆਉਂਦੀ ਹੈ ਕਿ ਪਹਿਲਾਂ ਆ ਜਾਂਦੀ ਹੈ ਜੀ?
ਨਹੀਂ ਲੈਂਦੀ ਇੰਨਾ।
ਪੱਚੀ ਦਿਨ ਲੈਂਦੀ ਹੈ ਮੱਝ ਜੀ, ਪੱਚੀ ਦਿਨ ਲੈ ਗਈ ਮੱਝ ਨੂੰ ਲੱਗ ਸੂਣ ਲੱਗੇ, ਦੁੱਧ ਢਾਈ ਮਹੀਨੇ ਬਾਅਦ ਘਟ ਜਾਂਦੀ ਹੈ ਮੱਝ ਜੀ, ਦੁੱਧ ਪ੍ਰੋਡਕਸ਼ਨ ਥੱਲੇ ਆ ਗਿਆ। ਜਿਹੜੀ ਕਮਾਈ ਹੁੰਦੀ ਨਾ ਮੱਝ ਦੀ, ਉਹ ਸੂਣ ਦੇ ਦੌਰਾਨ ਲੈ ਕੇ ਚਾਰ ਮਹੀਨੇ ਤੱਕ ਦੇ ਪ੍ਰੋਡਕਸ਼ਨ ਦੀ ਕਮਾਈ ਆਪਣੇ ਪੂਰੇ ਦਸ ਮਹੀਨਿਆਂ 'ਚ ਕੱਢਣੀ ਹੁੰਦੀ ਹੈ ਜੀ। ਜਦੋਂ ਤੁਹਾਡੀ ਮੱਝ ਸੂੰਦੇ ਸਾਰ ਦੁੱਧ ਦੇ ਪੀਕ ਤੇ ਨਹੀਂ ਆ ਪਾਊਗੀ, ਪ੍ਰੋਡਕਸ਼ਨ ਥੱਲੇ ਆ ਜਾਂਦਾ। ਹੁਣ ਤੁਸੀਂ ਸਾਰੇ ਐਗਰੀ ਕਰਦੇ ਹੋ ਕਿ ਗਰਮੀ ਬਹੁਤ ਜ਼ਿਆਦਾ ਹੈ, ਆਪਾਂ ਬੈਠੇ ਹਾਂ ਤਾਂ ਪਸੀਨਾ ਆ ਰਿਹਾ ਹੈ ਔਰ ਆਪਾਂ ਵੀ ਸਟ੍ਰੈਸ ਦੇ ਵਿੱਚ ਜਾ ਰਹੇ ਹਾਂ, ਜਾ ਰਹੇ ਨਹੀਂ ਜਾ ਰਹੇ ਬਈ? ਜਾਂਦੇ ਨਾ ਸਾਰੇ ਸਟ੍ਰੈਸ ਦੇ ਵਿੱਚ ਜਾਂਦੇ। ਜਦੋਂ ਆਪਾਂ ਸਟ੍ਰੈਸ ਦੇ ਵਿੱਚ ਜਾਂਦੇ ਹਾਂ ਤਾਂ ਹੁੰਦਾ ਕੀ ਹੈ, ਜਦੋਂ ਪਸ਼ੂ ਨੂੰ ਆਪਾਂ ਖੁਰਾਕ ਦਿੱਤੀ, ਫੀਡ ਦਿੱਤੀ, ਫੀਡ ਕੀ ਕੀਤਾ, ਫੀਡ ਤੋਂ ਕੀ ਮਿਲਦੀ ਹੈ? ਤਾਕਤ ਜੀ। ਇਹ ਤਾਕਤ ਕੀ ਕਰਦੀ ਹੈ? ਪਹਿਲਾਂ ਸਰੀਰ ਦੇ ਚਮੜੀ ਦੇ ਟੈਂਪਰੇਚਰ ਨੂੰ ਜਾਂ ਡੰਗਰ ਜਿੱਥੇ ਹੌਂਕ ਰਿਹਾ, ਪੇਂਟਿੰਗ ਕਰਨ ਦਾ ਸਟ੍ਰੈਸ, ਉਹਨੂੰ ਮੇਨਟੇਨ ਕਰਦੀ ਹੈ। ਉਸ ਤੋਂ ਬਾਅਦ ਜਿਹੜੀ ਐਨਰਜੀ ਬਚਦੀ ਆ, ਉਹ ਐਨਰਜੀ ਚੱਡੇ ਦੇ ਵਿੱਚ ਜਾਂਦੀ ਹੈ ਪ੍ਰੋਡਕਸ਼ਨ ਨੂੰ ਮੇਨਟੇਨ ਕਰਨ ਦੇ ਲਈ, ਦੁੱਧ ਪ੍ਰੋਡਕਸ਼ਨ ਨੂੰ ਮੇਨਟੇਨ ਕਰਨ ਦੇ ਲਈ। ਜਦੋਂ ਉਹ ਐਨਰਜੀ ਦੁੱਧ ਪ੍ਰੋਡਕਸ਼ਨ ਨੂੰ ਮੇਨਟੇਨ ਕਰਨ ਲਈ ਜਾਏਗੀ, ਉਹ ਡਾਇਰੈਕਟ ਐਨਰਜੀ ਨੇ ਕਿਤੇ ਆਉਣਾ ਸੀ, ਉਹ ਐਨਰਜੀ ਪਹਿਲਾਂ ਕੀ ਕੀਤਾ ਉਹਨੇ? ਸਰੀਰ ਨੂੰ ਠੰਡਾ ਕੀਤਾ, ਫਿਰ ਆਈ। ਕਹਿਣ ਦਾ ਮਤਲਬ ਪਹਿਲਾਂ ਟ੍ਰਾਇੰਗਲ ਚਮੜੀ ਨੂੰ ਖੁੱਦਾ ਠੀਕ ਕੀਤਾ, ਟੈਂਪਰੇਚਰ ਨੂੰ, ਫਿਰ ਆਰਡਰ ਲਵੇ ਪਹੁੰਚੀ ਜੀ, ਟੇਢੀ ਗਈ ਜੀ, ਜਦ ਕਿ ਉਹ ਐਨਰਜੀ ਡਾਇਰੈਕਟ ਆਉਣੀ ਚਾਹੀਦੀ ਸੀਗੀ ਜੀ। ਕਹਿਣ ਦਾ ਮਤਲਬ ਐਨਰਜੀ ਨੇ ਆਪਦੇ ਆਪ ਦੇ ਰਸਤੇ ਨੂੰ ਚੇਂਜ ਕੀਤਾ। ਆਪਾਂ ਵੀ ਗਰਮੀ ਦੇ ਵਿੱਚ ਮਲਟੀਵਿਟਾਮਿਨ ਦੇ ਕੈਪਸੂਲ ਸਭ ਤੋਂ ਵੱਧ ਖਾਂਦੇ ਹਾਂ। ਕਿਉਂ ਖਾਂਦੇ ਜੀ? ਕਿਉਂਕਿ ਤਾਕਤ ਦੀ ਲੋੜ ਪੈਂਦੀ ਹੈ ਜੀ। ਜਦੋਂ ਡੰਗਰ ਸੂੰਦਾ, ਆਪਾਂ ਦੁਕਾਨ ਤੇ ਜਾਂਦੇ ਜੀ, ਕੈਲਸ਼ੀਅਮ ਦੇ ਦਿਓ ਜੀ। ਇਹ ਹੈ ਕਿ ਮੰਗਦੇ ਡੰਗਰ ਤਾਜ਼ਾ ਸੂਇਆ ਪਸ਼ੂ ਜੀ, ਫਿਰ ਦੁਕਾਨਦਾਰ ਵੀ ਸਟੀਲ ਦੀ ਕੇਨੀ ਚੱਕਦਾ, ਮੂਹਰੇ ਕੈਲਸ਼ੀਅਮ ਦੀ ਰੱਖ ਦਿੰਦਾ ਜੀ ਕਿ ਆਹ ਲਓ ਜੀ, ਆਹ ਸਟੀਲ ਦੀ ਕੇਨੀ ਲੈ ਜਾਓ ਕੈਲਸ਼ੀਅਮ ਜੀ। ਫਿਰ ਆਪਾਂ ਵੀ ਸੌ ਐਮ ਐਲ ਜਾਂ ਪਿੰਡਾਂ ਦੇ ਵਿੱਚ ਗੁਰਦੁਆਰੇ 'ਚ ਲੋਸਮੈਂਟ ਵੀ ਹੋ ਜਾਂਦੀ ਹੈ, ਤਾਂ ਲੋਸਮੈਂਟ 'ਚ ਕੀ ਹੁੰਦਾ, ਅਗਲਾ ਕਹਿੰਦਾ ਜੀ ਕੈਲਸ਼ੀਅਮ ਵੇਚਣ ਵਾਸਤੇ ਆਇਆ ਜੀ, ਕੈਲਸ਼ੀਅਮ ਪਰਚੇਜ ਕਰ ਲਓ। ਤੁਸੀਂ ਵੀਰੇ ਕੈਲਸ਼ੀਅਮ ਦਾ ਮੁੱਲ ਲਾਓ ਨਾ, ਇਹਦੀ ਸਟੀਲ ਦੀ ਕੇਨੀ ਆਉਂਦੀ ਹੈ, ਕੱਲੀ ਉਹ ਕੇਨੀ ਕੇਨੀ ਵੀਰੇ ਸਾਢੇ ਚਾਰ ਸੌ ਦੀ ਸਟੀਲ ਦੀ ਹੁੰਦੀ ਹੈ। ਮੈਂ ਕਹਿੰਦਾ ਢਾਈ ਸੌ ਦੀ ਲਾ ਲਓ ਜੀ, ਸਟੀਲ ਦੀ ਕੇਨੀ ਮਿਲ ਜਾਂਦੀ ਪੰਜ ਲੀਟਰ ਵਾਲੀ, ਢਾਈ ਸੌ ਦੀ ਕੇਨੀ ਹੋਊਗੀ। ਪੰਜ ਲੀਟਰ ਪਾਣੀ ਨੂੰ ਗਾੜ੍ਹਾ ਕਰਨ ਦੇ ਲਈ, ਗਾੜ੍ਹਾ ਕਰਨ ਦੇ ਲਈ ਘੱਟੋ ਘੱਟ ਤਿੰਨ ਤੋਂ ਚਾਰ ਕਿਲੋ ਚੀਨੀ ਲਾ ਜਾਂਦੀ ਹੈ। ਚਾਲੀ ਰੁਪਏ ਕਿਲੋ ਚੀਨੀ ਆ ਜਾਂਦੀ ਹੈ ਜੀ, ਇੱਕ ਸੌ ਵੀਹ ਰੁਪਏ ਤੇ ਸਾਢੇ ਢਾਈ ਸੌ ਰੁਪਏ ਜੀ, ਤਿੰਨ ਸੌ ਸੱਤਰ ਰੁਪਏ ਬਣ ਗਏ ਜੀ।
ਠੀਕ ਹੈ। ਉਸ ਤੋਂ ਬਾਅਦ ਕਲਰ ਮੈਚ ਕੀਤਾ ਜਾਂਦਾ, ਠੀਕ ਹੈ। ਕੁਛ ਥੋੜ੍ਹਾ ਬਹੁਤ ਇਹਦੇ ਵਿੱਚ ਯੂਰੀਆ ਐਡ ਕੀਤਾ ਜਾਂਦਾ, ਕਿਉਂਕਿ ਯੂਰੀਆ ਹੈਗਾ ਨਾਈਟ੍ਰੋਜਨ, ਜਦੋਂ ਐਨੀਮਲ ਖਾਂਦਾ ਪ੍ਰੋਡਕਸ਼ਨ ਤਾਂ ਵੱਧ ਜਾਂਦਾ ਜੀ, ਨਾਈਟ੍ਰੋਜਨ ਐਡ ਕੀਤਾ। ਉਸ ਤੋਂ ਇਲਾਵਾ ਤੁਸੀਂ ਐਡ ਕਰੋਗੇ, ਜਿੱਥੇ ਉਹ ਬਣਿਆ ਗੈਸ ਵੀ ਮੱਚੀ ਹੈ, ਪਾਣੀ ਵੀ ਲੱਗਿਆ, ਲੇਬਰ ਵੀ ਲੱਗੀ ਹੈ, ਉਹਦਾ ਖਰਚਾ ਬੰਦੇ ਨੇ ਸੌ ਰੁਪਇਆ ਕਿੰਨੀ ਮਗਰ ਰੱਖਿਆ, ਸਾਢੇ ਚਾਰ ਸੌ। ਜਿਹੜਾ ਬੰਦਾ ਦੇਣ ਆਇਆ ਸੌ ਰੁਪਇਆ ਉਹ ਵੀ ਰੱਖਦਾ, ਸਾਢੇ ਛੇ, ਸਾਢੇ ਸੱਤ, ਛੇ, ਪੰਜ ਸੌ ਸੱਤਰ ਰੁਪਏ ਹੋ ਗਏ ਜੀ, ਠੀਕ ਹੈ। ਆਪਾਂ ਨੂੰ ਕਿੰਨੀ ਪਰਚੇਜ਼ ਕਰ ਲੈਂਦੇ ਹਾਂ। ਉਹ 'ਚ ਕੀ ਸੀ ਵੀਰੇ? ਚੀਨੀ ਔਰ ਕਾੜਾ, ਔਰ ਕੁਛ ਵੀ ਨਹੀਂ ਸੀ। ਦੁੱਧ ਪ੍ਰੋਡਕਸ਼ਨ ਵਧਾਉਣ ਦੀ ਬਜਾਏ ਆਪਾਂ ਉਲਟਾ ਨੁਕਸਾਨ ਕਰਨਾ ਸ਼ੁਰੂ ਕਰਤਾ। ਕੀ ਫਾਇਦਾ ਕੀਤਾ ਜੀ?
ਨੁਕਸਾਨ।
ਨੁਕਸਾਨ। ਕਿਉਂਕਿ ਮੋਸਟਲੀ ਕੀ ਹੁੰਦਾ ਵੀਰੇ, ਆਪਾਂ ਕੇਨੀ ਦੇਖ ਕੇ ਚੀਜ਼ ਲੈਣਾ ਵੀ ਕੇਨੀ ਦਿੱਤੀ ਹੈ ਜੀ, ਚੱਲ ਲੈ ਲੈ ਕੋਈ ਗੱਲ ਨਹੀਂ, ਪੈ ਜੂ ਪਸ਼ੂ ਨੂੰ ਕੈਲਸ਼ੀਅਮ। ਉਹਦੇ ਨਾਲੋਂ ਚੰਗਾ ਵੀਰੇ ਪਸ਼ੂ ਨੂੰ ਨਾ ਪਾਇਆ, ਪੂਰਾ ਪਸ਼ੂ ਖੜਾ ਠੀਕ ਹੈ। ਕਿਉਂਕਿ ਜਦੋਂ ਯੂਰੀਆ ਪਸ਼ੂ ਦੇ ਵਿੱਚ ਜਾਏਗਾ, ਜਿੰਨਾ ਵੀ ਹੱਡੀਆਂ ਦਾ ਕੈਲਸ਼ੀਅਮ ਹੈਗਾ, ਕਿਉਂਕਿ ਜੇ ਏਜ ਆਪਾਂ ਕਹੀਏ ਜਿਹਨਾਂ ਦੀ ਪਚਾਸੀ ਨੱਬੇ ਸਾਲ ਹੈ, ਉਹਨਾਂ ਜਿਹੜੀ ਹੱਡੀਆਂ ਦੀ ਕੈਲ ਮਾਸ ਹੈ ਨਾ ਉਹ ਛੱਡ ਚੁੱਕਿਆ, ਹੱਡੀਆਂ ਤੋਂ ਮਾਸ ਅਲੱਗ ਹੋ ਜਾਂਦਾ। ਦੇਖਦੇ ਨਾ ਬਾਈ ਜਿਹੜੇ ਪਚਾਸੀ ਪਚਾਨਵੇਂ ਏਜ 'ਚ ਨੇ, ਕਿਉਂ? ਕਿਉਂਕਿ ਨਾਲ ਚਿਪਕ ਨਹੀਂ ਰਿਹਾ, ਕਿਉਂਕਿ ਸਰੀਰ ਦੇ ਵਿੱਚ ਕੈਲਸ਼ੀਅਮ ਮਸਲ ਦੀ ਕਮੀ ਹੈ। ਸੇਮ ਹੀ ਜਦੋਂ ਪਸ਼ੂ ਨੂੰ ਤੁਸੀਂ ਇੱਦਾਂ ਦਾ ਚੀਜ਼ ਪਾਉਂਦੇ ਹੋ, ਕੈਲਸ਼ੀਅਮ ਪਾਉਂਦੇ ਹੋ, ਤਾਂ ਪ੍ਰੋਡਕਸ਼ਨ ਥੱਲੇ ਆ ਗਈ। ਪਸ਼ੂ ਦਾ ਪ੍ਰੋਡਕਸ਼ਨ ਗਰਮੀ 'ਚ ਘਟਦਾ ਕਿ ਠੰਡ 'ਚ ਘਟਦਾ ਜੀ? ਗਰਮੀ ਜ਼ਿਆਦਾ ਘੱਟ, ਠੰਡ 'ਚ ਘਟਦਾ ਨਹੀਂ ਘਟਦਾ ਜੀ?
ਪੈਂਦਾ ਫਰਕ ਥੋੜ੍ਹਾ ਜਿਹਾ।
ਫਰਕ ਪੈਂਦਾ। ਕਦੋਂ ਪੈਂਦਾ? ਜਦੋਂ ਬਹੁਤ ਜ਼ਿਆਦਾ ਕੋਹਰਾ ਪਏਗਾ, ਬਹੁਤ ਜ਼ਿਆਦਾ ਠੰਡ ਪਏਗੀ, ਉਸ ਟਾਈਮ ਪ੍ਰੋਡਕਸ਼ਨ ਕੀ ਹੁੰਦਾ, ਥੱਲੇ ਆ ਜਾਂਦਾ। ਸਰੀਰ ਆਟੋਮੈਟਿਕ ਆਪਦੇ ਸਰੀਰ ਨੂੰ ਗਰਮ ਕਰਨ ਦਾ, ਪਸ਼ੂ ਦਾ ਸਰੀਰ ਆਟੋਮੈਟਿਕ ਸਰੀਰ ਨੂੰ ਗਰਮ ਕਰਨਾ ਸ਼ੁਰੂ ਕਰ ਦਿੰਦਾ। ਜਦੋਂ ਪਸ਼ੂ ਦਾ ਸਰੀਰ ਗਰਮ ਕਰਦਾ, ਪਹਿਲਾਂ ਸਰੀਰ ਨੇ ਗਰਮ ਕੀਤਾ, ਫਿਰ ਕਿੱਥੇ ਗਿਆ? ਅਡਰ ਲਵੇ ਤਾਕਤ, ਕਿਉਂਕਿ ਤਾਕਤ ਨੇ ਚੇਂਜ ਰਸਤੇ ਨੂੰ ਚੇਂਜ ਕੀਤਾ। ਇੱਕ ਤਾਂ ਰਸਤਾ ਘੁੰਮ ਕੇ ਜਾਣਾ, ਇੱਕ ਸਿੱਧਾ ਜਾਣਾ। ਸੌਖਾ ਕਿਹੜਾ? ਸਿੱਧਾ ਜਾਣਾ ਜੀ। ਘੁੰਮ ਕੇ ਜਾਵਾਂਗੇ ਤਾਂ ਫਿਰ ਦੂਰ ਪਊਗਾ ਹੀ ਪਊਗਾ, ਤੇਲ ਵੀ ਫੂਕੂਗਾ, ਟਾਈਮ ਵੀ ਵੇਸਟ ਹੋਊਗਾ। ਸੇਮ ਹੀ ਪਸ਼ੂ ਦਾ ਜਦੋਂ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਔਰ ਜਦੋਂ ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਪਸ਼ੂ ਦਾ ਪ੍ਰੋਡਕਸ਼ਨ ਥੱਲੇ ਆਉਂਦਾ। ਆਪਾਂ ਨੂੰ ਕਮਾਈ ਕਿੱਥੋਂ ਹੁੰਦੀ ਹੈ? ਜਦੋਂ ਪਸ਼ੂ ਦਾ ਦੁੱਧ ਵੱਧ ਹੋਵੇ ਘੱਟ ਹੋਵੇ ਜੀ?
ਵਾਧੂ।
ਵੱਧ ਹੋਵੇ। ਡੰਗਰ ਆਪਾਂ ਸਵਾਨੇ ਕਿਉਂ ਆ? ਪਹਿਲਾਂ ਦੱਸੋ ਪਹਿਲਾਂ ਸਾਰੇ ਮੈਨੂੰ ਜੀ, ਕਿਉਂ ਸਵਾਨੇ ਬਾਈ ਜੀ ਮੱਝ ਆਪਾਂ ਜੀ? ਮੱਝ ਕਿਉਂ ਸਵਾਨੇ ਆਪਾਂ ਜੀ?
ਦੁੱਧ ਤੇ ਵਾਧਾ ਹੁੰਦੀ ਹੈ।
ਦੁੱਧ ਦੇ ਵੱਧ ਆਵੇ ਵੀਰੇ, ਮੱਝ ਕਿਉਂ ਸਵਾਨੇ ਜੀ? ਤੁਸੀਂ ਦੱਸੋ ਵੀਰੇ, ਤੁਸੀਂ ਤਾਂ ਦੱਸਦੇ ਹੋਗੇ ਹੈ ਜੀ।
ਨਾ ਮੈਂ ਤਾਂ ਮੈਂ ਤਾਂ ਨੀਂਦ ਚਾਹੀਦੀ।
ਮੈਂ ਫਿਰ ਵੀ ਆਈਡੀਆ, ਦੁੱਧ ਆਪਾਂ ਪਸ਼ੂ ਕਿਉਂ ਸਵਾਨੇ ਆ ਜੀ?
ਦੁੱਧ ਦੀ ਮੈਂ
ਦੁੱਧ ਤੋਂ ਦੁੱਧ ਲੈਣ ਵਾਸਤੇ ਜੀ।
ਹਾਂ
ਜਦੋਂ ਆਪਾਂ ਨੇ ਪਸ਼ੂ ਵੀਰੇ ਅੱਜ ਗੱਭਣ ਕਰਾਇਆ, ਕੋਈ ਆਪਣਾ ਅੱਜ ਪਸ਼ੂ ਸੂਣਾ ਹੈ, ਠੀਕ ਹੈ ਵੀਰੇ, ਇੱਕ ਮਿੰਟ, ਜੋ ਕਿ ਅੱਜ ਆਪਣਾ ਕੋਈ ਪਿਛਲੇ ਪਸ਼ੂ ਨੇ ਸੂਣਾ ਹੈ, ਸੂਣ ਲੱਗੇ ਪਿਛਲੇ ਸੂਏ ਉਸ ਪਸ਼ੂ ਦਾ ਦੁੱਧ ਸੀ ਦਸ ਲੀਟਰ ਜੀ।
ਗੁਰੀ ਗੋਹਾ ਇਕੱਠਾ ਕਰਨਾ।
ਅਗਲੇ ਸੂਏ ਆਪਾਂ ਕਿੰਨੀ ਉਮੀਦ ਕਰਦੇ ਹਾਂ ਐਤਕੀ ਵੀਰੇ? ਕਿੰਨਾ ਜੀ?
ਬਾਰਾਂ।
ਬਾਰਾਂ। ਬਾਈ ਕਿੰਨੀ ਉਮੀਦ ਕਰਦੇ ਆ?
ਬਾਰਾਂ ਤੇਰਾਂ।
ਕਿੰਨਾ ਬਾਈ? ਇੰਨਾ ਹੀ ਉਮੀਦ ਕਰਿਆ ਬਾਰਾਂ ਤੇਰਾਂ। ਉਹ ਦੁੱਧ ਆ ਕੇ ਖੜ ਜਾਂਦੀ ਨੌ ਲੀਟਰ ਤੇ ਜੀ। ਫਾਇਦਾ ਹੋਇਆ ਘਾਟਾ ਹੋਇਆ ਬਾਈ?
ਘਾਟਾ ਹੀ ਹੋਊਗਾ, ਫਾਇਦਾ ਤਾਂ ਹੋਇਆ ਨਹੀਂ। ਇੱਕ ਤਾਂ ਵੀਰੇ ਤੁਹਾਡੀ ਪਸ਼ੂ ਦੀ ਕੀਮਤ ਚਲੀ ਗਈ, ਇੱਕ ਲੀਟਰ ਦੁੱਧ ਮਗਰ ਪੰਜ ਹਜ਼ਾਰ ਦੀ ਕੀਮਤ ਤਾਂ ਵੈਸੇ ਹੀ ਉੱਠਦੀ, ਸੱਤ ਹਜ਼ਾਰ ਵੀ ਉੱਠਦੀ ਆ, ਪੰਜ ਹਜ਼ਾਰ, ਘੱਟ ਤੋਂ ਘੱਟ ਪੰਜ ਹਜ਼ਾਰ ਕੀਮਤ। ਪਿਛਲਾ ਦੂਸਰਾ ਦੁੱਧ ਦਾ ਸੂਆ ਗਿਆ ਤੁਹਾਡਾ ਜੀ, ਠੀਕ ਨਹੀਂ ਗਿਆ ਜੀ? ਚਾਰ ਲੀਟਰ ਤਿੰਨ ਲੀਟਰ ਵਾਂਗੂ ਘਾਟਾ ਤੁਹਾਨੂੰ ਵੈਸੇ ਹੀ ਪੈ ਗਿਆ। ਤਿੰਨ ਲੀਟਰ ਦਾ ਵੀਰੇ ਕਾਊਂਟ ਤੁਸੀਂ ਇੱਕ ਮਹੀਨੇ ਦਾ ਵੀ ਕਾਊਂਟ ਕਰਦੇ ਹੋ ਨਾ, ਤੀਹ ਲੀਟਰ ਦੁੱਧ ਬਣ ਗਿਆ ਜੀ, ਨੱਬੇ ਲੀਟਰ ਦੁੱਧ ਬਣ ਗਿਆ ਜੀ। ਔਰ ਨੱਬੇ ਲੀਟਰ ਨੂੰ ਤੀਹ ਨਾਲ ਗੁਣਾ ਕਰ ਲਓ ਜੀ, ਸੱਠ ਨਾਲ ਗੁਣਾ ਕਰ ਲਓ,
ਚੁਰੰਜਾ
ਚੁਰੰਜਾ ਸੌ ਰੁਪਏ ਇੱਕ ਮਹੀਨੇ ਦਾ, ਤਿੰਨ ਮਹੀਨੇ ਦਾ ਘਾਟਾ ਲਾ ਲਓ ਵੀਰੇ। ਪੰਦਰਾਂ ਹਜ਼ਾਰ ਜਿਹੜਾ ਫਾਇਦਾ ਹੋਣਾ ਸੀ ਉਲਟਾ ਨੁਕਸਾਨ ਹੋਣਾ ਸੀ। ਉਹ ਪਸ਼ੂ ਦੀ ਕੀਮਤ ਕੀ ਅਲੱਗ, ਸੂਣ ਲੱਗੇ ਜੇਰ ਦੀ ਸਮੱਸਿਆ ਆ ਗਈ, ਡੰਗਰ ਨੇ ਪਿੱਛਾ ਦਿਖਾਤਾ, ਦੁੱਧ ਦਾ ਬੁਖਾਰ ਹੋ ਗਿਆ, ਠੀਕ ਹੈ, ਜਾਂ ਕੋਈ ਵੀ ਲਾ ਲਓ ਜੀ ਬੱਚਾ ਖਿੱਚਣਾ ਪਿਆ, ਕਢਾਉਣਾ ਪੈ ਗਿਆ ਖਿੱਚ ਕੇ ਜ਼ੋਰ ਨਾਲ, ਡਿਸਟੋਕੀਆ ਕਹਿਦੀ ਹੋ ਗਿਆ, ਤਾਂ ਪੂਰੇ ਸਾਲ ਦੀ ਮਿਹਨਤ ਖਰਾਬ ਗਈ ਔਰ ਅਗਲੇ ਸਾਲ ਵਾਸਤੇ ਪਸ਼ੂ ਫੇਰ ਤਿਆਰ ਕਰਨਾ ਪਿਆ।
ਹੂੰ।
ਕਹਿਣ ਦਾ ਮਤਲਬ ਦੋ ਸਾਲ ਦੀ ਮਿਹਨਤ ਖਰਾਬ ਜਾਂਦੀ ਹੈ ਆਪਣੀ ਮੱਝ ਤੇ ਮਿਹਨਤ ਕੀਤੀ ਜੀ, ਇੱਕ ਸਾਲ ਦੀ ਨਹੀਂ ਖਰਾਬ ਜਾਂਦੀ। ਕਿਉਂਕਿ ਇਸ ਟਾਈਮ ਜੇ ਡਿਸਟੋਕੀਆ ਆ ਗਿਆ, ਬੱਚਾ ਖਿੱਚਣਾ ਪੈ ਗਿਆ, ਦੁੱਧ ਨਹੀਂ ਵਧੇਗਾ ਪਸ਼ੂ ਦਾ, ਜੇਰ ਰਹਿ ਗਈ ਅੰਦਰ, ਦੁੱਧ ਨਹੀਂ ਵਧੇਗਾ, ਕਿਉਂਕਿ ਦਸ ਲੀਟਰ ਦੁੱਧ ਆ, ਉਹ ਨੌ ਤੇ ਆਜੂ, ਅੱਠ ਤੇ ਆਜੂ, ਪਰ ਗਿਆਰਾਂ ਬਾਰਾਂ ਤੇ ਨਹੀਂ ਆ ਪਾਏਗੀ ਜੀ। ਕੀ ਆ ਜਾਏਗੀ ਜੀ? ਗਿਆਰਾਂ ਬਾਰਾਂ ਤੇ ਨਹੀਂ ਆਊਗੀ ਜੀ। ਇੱਕ ਤਾਂ ਆਪਾਂ ਨੇ ਦਸ ਮਹੀਨੇ ਤਿਆਰ ਕਰਨ ਵਾਸਤੇ ਲਾਇਆ, ਦੋ ਮਹੀਨੇ ਨੂੰ ਵੇਟ ਕੀਤੀ, ਹੀਟ ਚ ਆਊ, ਦੋ ਮਹੀਨੇ ਬਾਅਦ ਟੀਕਾ, ਸਾਲ ਹੋ ਗਿਆ ਜੀ, ਅਗਲੇ ਸਾਲ ਵਾਸਤੇ ਟੀਕਾ ਭਰਾਇਆ, ਗੱਭਣ ਠਹਿਰ ਗਈ, ਫਿਰ ਆਪਾਂ ਨੇ ਦਸ ਮਹੀਨੇ ਫਿਰ ਵੇਟ ਕੀਤੀ ਜੀ। ਦੋ ਸਾਲ ਦੀ ਜਿਹੜੀ ਮਿਹਨਤ ਆ ਉਹ ਇੱਕਦਮ ਥੱਲੇ ਆ ਗਈ ਹੈ ਜੀ। ਸਹੀ ਕਹਿ ਰਿਹਾ ਗਲਤ ਕਹਿ ਰਿਹਾ ਬਾਈ? ਦੋ ਸਾਲ ਦੀ ਮਿਹਨਤ ਨੀਚੇ ਆ ਗਈ ਤਾਂ ਆਪਾਂ ਨੂੰ ਫਾਇਦੇ ਸਾਲ ਉਲਟਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਜੀ। ਜਦੋਂ ਵੀ ਤੁਹਾਡਾ ਵੀਰੇ ਪਸ਼ੂ ਕੋਈ ਸੂ ਕੇ ਹਟਦਾ ਤਾਂ ਦੁੱਧ ਵਧਾਉਣ ਦਾ ਸੁਪਰ ਫਾਰਮੂਲਾ ਹੈਗਾ ਚਿਲੇਟਡ ਓਸਟੋਵੈਟ ਫੋਰਡ ਤੇ ਵਿਦ ਵਿਮਰਾਲ ਦਾ ਕੰਬੀਨੇਸ਼ਨ। ਇਹ ਇੰਡੀਆ ਦਾ ਨੰਬਰ ਵਨ ਜੋੜੀ ਨੰਬਰ ਵਨ ਫਾਰਮੂਲੇ ਦੇ ਵਿੱਚ ਆਉਂਦੀ ਹੈ ਇੰਡੀਆ ਦੇ ਵਿੱਚ। ਔਰ ਸਭ ਤੋਂ ਪਹਿਲਾਂ ਜਿਹਨੂੰ ਕਹਿ ਦਈਏ ਦੁੱਧ ਵਧਾਉਣ ਦਾ ਫਾਰਮੂਲਾ ਲੈ ਕੇ ਆਈ ਸੀ, ਉਹ ਗਲੈਕਸੋ ਲੈ ਕੇ ਆਈ ਸੀ। ਅੱਜ ਦੇ ਟਾਈਮ 'ਚ ਜਿੰਨੇ ਵੀ ਮਾਰਕੀਟ 'ਚ ਮਿਲਦੇ ਨੇ ਸਭ ਏ ਬੀ ਸੀ ਜਾਂ ਇਹਦੀ ਕਾਪੀ ਪੇਸਟ ਮਿਲਦੇ ਨੇ ਜੀ, ਇਹ ਤੋਂ ਇਲਾਵਾ ਕੁਝ ਨਹੀਂ ਮਿਲਦਾ ਜੀ। ਦੋ ਤਰ੍ਹਾਂ ਤਿੰਨ ਤਰ੍ਹਾਂ ਦਾ ਤੁਹਾਨੂੰ ਓਸਟੋਵੈਟ ਮਿਲੇਗਾ। ਇੱਕ ਓਸਟੋਵੈਟ ਚਿਲੇਟਡ ਦੇ ਵਿੱਚ ਆਉਂਦਾ, ਇੱਕ ਓਸਟੋਵੈਟ ਫੋਰਡ ਦੇ ਵਿੱਚ ਆਉਂਦਾ ਜੀ। ਇੱਕ ਓਸਟੋਵੈਟ ਚਿਲੇਟਡ ਦੇ ਵਿੱਚ ਆਏਗਾ, ਇੱਕ ਫੋਰਡ ਦੇ ਵਿੱਚ ਆਉਂਦਾ। ਚਿਲੇਟਡ ਓਸਟੋਵੈਟ ਦੇ ਵਿੱਚ ਉਹਨੇ ਪੰਜ ਲੀਟਰ ਕੇਨੀ ਦੇ ਵਿੱਚ ਤੁਹਾਨੇ ਵਿਮਰਾਲ ਇਹਦੇ ਵਿੱਚ ਮਿਲਾਣੀ ਹੈ। ਚੰਗੀ ਤਰ੍ਹਾਂ ਵਿਮਰਾਲ ਹਲਾ ਮਿਲਾ ਕੇ ਚੰਗੀ ਤਰ੍ਹਾਂ ਕੇਨੀ ਨੂੰ ਸ਼ੇਕ ਕਰਨਾ ਹੈ। ਜਿੱਥੇ ਡੰਗਰ ਤੁਹਾਡਾ ਅੱਜ ਸੂਇਆ, ਸੂੰਦੇ ਸਾਰ ਚਿਲੇਟਡ ਓਸਟੋਵੈਟ ਫੋਰਟ ਪਸ਼ੂ ਨੂੰ ਸੌ ਐਮ ਐਲ ਦੇ ਦਿਓ। ਅੱਜ ਸੂਇਆ, ਸੂਣ ਤੋਂ ਤੀਜੇ ਦਿਨ ਤੁਸੀਂ ਚਿਲੇਟਡ ਓਸਟੋਵੈਟ ਫੋਰਟ ਦਿੰਦੇ ਹੋ, ਪਸ਼ੂ ਤੁਹਾਡਾ ਸੋਲ੍ਹਵੇਂ, ਸਤਾਰ੍ਹਵੇਂ ਜਾਂ ਪੰਦਰ੍ਹਵੇਂ, ਪੰਦਰ੍ਹਵੇਂ, ਸੋਲ੍ਹਵੇਂ, ਸਤਾਰ੍ਹਵੇਂ ਦੁੱਧ ਤੇ ਪੀਕ ਤੇ ਆਏਗਾ। ਜਿਹੜਾ ਪਸ਼ੂ ਤੁਹਾਡਾ ਪੱਚੀ ਛੱਬੀ ਦਿਨ ਪੀਕ ਤੇ ਆਉਂਦਾ। ਜਿਹੜੀ ਮੱਝ ਢਾਈ ਮਹੀਨੇ ਬਾਅਦ ਦੁੱਧ ਘਟਣਾ ਸ਼ੁਰੂ ਹੋ ਜਾਂਦੀ ਹੈ, ਸਹੀ ਕਹਿ ਰਿਹਾ ਗਲਤ ਕਹਿ ਰਿਹਾ ਬਾਈ ਮੈਂ? ਢਾਈ ਮਹੀਨੇ ਦੁੱਧ ਘਟਣਾ ਸ਼ੁਰੂ ਹੋ ਜਾਂਦੀ ਹੈ ਮੱਝ, ਉਹ ਮੱਝ ਤੁਹਾਨੂੰ ਲੰਬਾ ਸਮਾਂ ਪ੍ਰੋਡਕਸ਼ਨ ਨੂੰ ਮੇਨਟੇਨ ਕਰਕੇ ਦੇਗੀ ਫੋਰ ਮੰਥ ਤੱਕ, ਜੇ ਤੁਹਾਨੇ ਚਿਲੇਟਡ ਓਸਟੋਵੈਟ ਫੋਰਟ ਵਿਮਰਾਲ ਪਾਇਆਗਾ। ਆਪਣੇ ਘਰੇ ਲੇਡੀਜ਼ ਹੁੰਦੇ ਨੇ, ਜੋ ਡਿਲੀਵਰੀ ਹੁੰਦੀ ਹੈ, ਆਪਾਂ ਪੰਜੀਰੀ ਖਵਾਉਂਦੇ ਹਾਂ ਬਾਈ, ਖਵਾਉਂਦੇ ਨਹੀਂ ਖਵਾਉਂਦੇ? ਕਿਉਂ ਖਵਾਉਂਦੇ ਹਾਂ? ਤਾਕਤ ਕੋਈ ਸਰੀਰ ਦਾ ਜ਼ੋਰ ਲੱਗਿਆ ਹੁੰਦਾ, ਡ੍ਰਿਪ ਵੀ ਲੱਗਦੀ ਹੈ।
ਠੀਕ ਹੈ ਨਾ? ਗਲਤ ਨਹੀਂ ਕਹਿ ਰਿਹਾ ਵੀਰੇ ਮੈਂ? ਕਿਉਂ ਖਵਾਈਏ? ਤਾਕਤ ਲਈ। ਔਰ ਡਾਕਟਰ ਕਹਿ ਵੀ ਦਿੰਦਾ ਵੀ ਸਵਾ ਮਹੀਨੇ ਦਾ ਪਰਹੇਜ਼ ਰੱਖੋ ਵੀ। ਸਵਾ ਮਹੀਨੇ ਦਾ ਮਤਲਬ ਪੰਤਾਲੀ ਦਿਨ ਜੀ। ਔਰ ਸੇਮ ਪਸ਼ੂ ਜੀ ਵਿੱਚ ਵੀ ਆਈ ਜਾਂਦਾ ਵੀਰੇ। ਮੈਨੇ ਪੰਤਾਲੀ ਦਿਨ ਬੋਲਿਆ ਨੂੰ ਸਵਾ ਮਹੀਨਾ ਟੀਕਾ ਨਹੀਂ ਭਰਾਉਣਾ ਵੀਰੇ। ਦੋ ਮਹੀਨੇ ਬਾਅਦ, ਪੰਤਾਲੀ ਦਿਨ, ਦੋ ਮਹੀਨੇ ਬਾਅਦ ਤੁਸੀਂ ਟੀਕ ਹੀਟ ਚ ਆਉਂਦਾ, ਟੀਕਾ ਭਰਾ ਲਓ। ਜੇ ਤੁਹਾਨੂੰ ਪਹਿਲੇ ਦਿਨ ਹੀ, ਜੇ ਅੱਜ ਡੰਗਰ ਸੂਇਆ, ਮਹੀਨੇ ਬਾਅਦ ਹੀਟ ਚ ਆ ਗਿਆ, ਟੀਕਾ ਨਾ ਭਰਾਓ, ਛੱਡ ਦਿਓ। ਅਗਲੇ ਹੀਟ ਚ ਆਉਂਦਾ, ਟੀਕਾ ਭਰਾ ਲਓ ਜੀ। ਕਿਉਂਕਿ ਯੂਟਰਸ ਨੂੰ ਵੀ, ਬੱਚੇਦਾਨੀ ਨੂੰ ਵੀ ਰੈਸਟ ਦੀ ਲੋੜ ਹੁੰਦੀ ਹੈ, ਕਿਉਂਕਿ ਜਿਹੜਾ ਅੰਦਰ ਬੱਚੇਦਾਨੀ ਹੈਗੀ ਆ, ਉਹ ਲੇਅਰ ਹੁੰਦੀ ਹੈ, ਉਹ ਬਹੁਤ ਪਤਲੀ ਹੋ ਜਾਂਦੀ ਹੈ। ਜੋ ਲੇਅਰ ਪਤਲੀ ਹੋਏਗੀ, ਜੇ ਸਪਰਮ ਰੱਖੋਗੇ, ਕੰਸੈਪਸ਼ਨ ਰੇਟ ਦੇ ਚਾਂਸਸ ਘੱਟ ਰਹਿੰਦੇ ਨੇ। ਤਾਂ ਜਦੋਂ ਡੰਗਰ ਸੂੰਦਾ, ਸੂੰਦੇ ਸਾਰ ਹੀ ਪਹਿਲੇ ਦਿਨ ਤੋਂ ਤੁਹਾਨੂੰ ਚੇਟਡ ਓਸਟੋਵੈਟ ਫੋਰਟ ਜਾਂ ਓਸਟੋਵੈਟ ਫੋਰਟ ਜੀ, ਕੋਈ ਵੀ ਤੁਸੀਂ ਦੁੱਧ ਵਧਾਉਣ ਦਾ ਫਾਰਮੂਲਾ ਯੂਜ਼ ਕਰ ਸਕਦੇ ਹੋ, ਇੰਡੀਆ ਦਾ ਨੰਬਰ ਇੱਕ। ਚੇਟਡ ਓਸਟੋਵੈਟ ਫੋਰਟ ਦੇ ਵਿੱਚ ਅਠਾਰਾਂ ਨਿਊਟ੍ਰੀਸ਼ਨ ਨੇ ਇਹਦੇ ਵਿੱਚ ਜੇ ਕਾਊਂਟ ਕਰਦੇ ਆ, ਜੋ ਦੁੱਧ ਵਧਾਉਣ ਦੇ ਲਈ ਹੈਲਪ ਕਰਦੇ ਨੇ। ਇਹ ਕੱਲਾ ਇਦਾਂ ਦਾ ਫਾਰਮੂਲਾ ਹੈ ਜੋ ਪਸ਼ੂ ਦੇ ਹਾਜ਼ਮੇ ਨੂੰ ਵੀ ਵਧਾਉਣ ਦਾ ਕੰਮ ਕਰਦਾ ਹੈ, ਹਜਮ ਨੂੰ ਵੀ। ਕੋਈ ਵੀ।